ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਪ੍ਰਭੂ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਲੋਕਾਂ ਨੇ ਉਡਾਇਆ ਪ੍ਰਭੂ ਯੀਸ਼ੂ ਮਸੀਹ ਦਾ ਮਜ਼ਾਕ ਅਤੇ ਕਿਹਾ ਕਿ ਜੇ ਇਹ ਪਰਮੇਸ਼ਰ ਦਾ ਪੁੱਤਰ ਆ, ਪਰਮੇਸ਼ਰ ਆ, ਤੇ ਆਪਣੇ ਆਪ ਨੂੰ ਬਚਾ ਲਵੇ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪਿਲਾਤੂਸ ਨੇ, ਉਸ ਜੱਜ ਨੇ ਪ੍ਰਭੂ ਯੀਸ਼ੂ ਮਸੀਹ ਨੂੰ ਮੌਤ ਦੀ ਸਲੀਬ ਦੀ ਸਜ਼ਾ ਸੁਣਾਈ, ਤੇ ਵਚਨ ਦੇ ਵਿੱਚ ਲਿਖਿਆ ਕਿ ਸਿਪਾਹੀਆਂ ਨੇ ਪ੍ਰਭੂ ਨੂੰ ਲੈ ਕੇ ਤੇ ਪ੍ਰਭੂ ਦੇ ਕੱਪੜੇ ਉਤਾਰੇ ਤੇ ਇੱਕ ਕਿਰਮਚੀ ਚੋਗਾ ਪਵਾ ਕੇ ਤੇ ਸਿਰ ਦੇ ਉੱਤੇ ਕੰਡਿਆਂ ਦਾ ਤਾਜ ਗੁੰਦ ਕੇ ਤੇ ਹੱਥ ਦੇ ਵਿੱਚ ਕਾਨੇ ਦਾ ਇੱਕ ਕਾਨਾ ਫੜਾ ਕੇ, ਤੇ ਵਚਨ ਦੇ ਵਿੱਚ ਲਿਖਿਆ ਕਿ ਸਿਪਾਹੀ ਪਿੱਛੇ ਹੋ ਕੇ ਆਪਣੇ ਗੋਡੇ ਨਿਵਾ ਕੇ ਤੇ ਸਿਰ ਨਿਵਾ ਕੇ ਤੇ ਉਹਨੂੰ ਸਲਾਮ ਕਰਨ ਲੱਗੇ, ਭਾਵ ਕਿ ਉਹਨੂੰ ਮਜ਼ਾਕ ਕਰਨ ਲੱਗੇ, ਕਿਉਂਕਿ ਪ੍ਰਭੂ ਨੇ ਕਿਹਾ ਕਿ ਮੈਂ ਕੀ ਆਂ? ਰਾਜਾ। ਇਸੇ ਕਰਕੇ ਉਹ ਮਜ਼ਾਕ ਕਰਨ ਲੱਗੇ, ਠੱਠੇ ਉਡਾਉਣ ਲੱਗੇ। ਸਾਰਿਆਂ ਨੇ ਪ੍ਰਭੂ, ਸਿਪਾਹੀਆਂ ਨੇ ਵੀ ਮਿਲ ਕੇ ਪ੍ਰਭੂ ਦਾ ਕੀ ਉਡਾਇਆ? ਮਜ਼ਾਕ ਉਡਾਇਆ। ਹਾਲੇਲੂਇਆ। ਵੇਖੋ, ਜਦੋਂ ਅਸੀਂ ਮੱਤੀ ਦੀ ਅੰਜੀਲ 27 ਬਾਬ 30 ਆਇਤ ਪੜ੍ਹਦੇ ਹਾਂ, ਵਚਨ 'ਚ ਲਿਖਿਆ, ਅਤੇ ਉਹਨਾਂ ਨੇ ਉਸ ਉੱਤੇ ਥੁੱਕਿਆ ਅਤੇ ਉਹ ਕਾਨਾ ਲੈ ਕੇ ਉਹਦੇ ਸਿਰ ਦੇ ਉੱਤੇ ਮਾਰਿਆ। ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੇ ਮੂੰਹ ਦੇ ਉੱਤੇ ਥੁੱਕਿਆ ਅਤੇ ਕਾਨਾ ਲੈ ਕੇ ਉਹਦੇ ਮੂੰਹ ਦੇ ਉੱਤੇ ਮਾਰਿਆ। ਭਾਵ ਕਿ ਹਰ ਤਰੀਕੇ ਦੇ ਨਾਲ ਸਿਪਾਹੀਆਂ ਨੇ ਪ੍ਰਭੂ ਯਿਸੂ ਮਸੀਹ ਦਾ ਮਜ਼ਾਕ ਉਡਾਇਆ, ਜਿਸ ਤਰ੍ਹਾਂ ਅੱਜ ਲੋਕ ਪ੍ਰਭੂ ਯਿਸੂ ਮਸੀਹ ਦੇ ਮੰਨਣ ਵਾਲਿਆਂ ਦਾ ਮਜ਼ਾਕ ਉਡਾਉਂਦੇ ਨੇ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਸਿਪਾਹੀਆਂ ਨੇ ਫਿਰ ਪ੍ਰਭੂ ਨੂੰ ਲੈ ਕੇ ਤੇ ਸਲੀਬ ਦੇ ਉੱਤੇ ਚੜ੍ਹਾ ਦਿੱਤਾ। ਉਹ ਵਚਨ ਦੇ ਵਿੱਚ ਲਿਖਿਆ ਕਿ ਜਿੰਨੇ ਫਿਰ ਲੋਕ ਉਸ ਰਸਤੇ ਤੋਂ ਦੀ ਆਉਂਦੇ ਸੀ, ਜਾਂਦੇ ਸੀ, ਹਰ ਕੋਈ ਪ੍ਰਭੂ ਨੂੰ ਤਾਨੇ ਮਾਰਦਾ ਸੀ, ਮਿਹਣੇ ਮਾਰਦਾ ਸੀ, ਬਹੁਤ ਤਰੀਕੇ ਦੇ ਨਾਲ ਪ੍ਰਭੂ ਦਾ ਅਪਮਾਨ ਕਰ ਰਹੇ। ਵੇਖੋ, ਅੱਗੇ ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਮੱਤੀ ਦੀ ਅੰਜੀਲ 27 ਬਾਬ ਉਹਦੀ 39 ਆਇਤ ਵਿੱਚ ਲਿਖਿਆ, ਤੇ ਆਉਣ ਜਾਣ ਵਾਲੇ ਉਹਨੂੰ ਤਾਨੇ ਮਾਰ ਕੇ ਅਤੇ ਸਿਰ ਹਿਲਾ ਕੇ ਕਹਿਣ ਲੱਗੇ, ਤੂੰ ਜਿਹੜਾ ਹੈਕਲ ਨੂੰ ਢਾਹ ਕੇ ਤਿੰਨਾਂ ਦਿਨਾਂ ਵਿੱਚ ਬਣਾਉਂਦਾ ਸੀ, ਆਪਣੇ ਆਪ ਨੂੰ ਬਚਾ ਲੈ। ਜੇ ਤੂੰ ਪਰਮੇਸ਼ਰ ਦਾ ਪੁੱਤਰ ਆ ਤੇ ਸਲੀਬ ਤੋਂ ਉਤਰ ਆ। ਵਚਨ ਦੇ ਵਿੱਚ ਲਿਖਿਆ ਕਿ ਆਉਣ ਵਾਲੇ, ਜਾਣ ਵਾਲੇ, ਜਿੰਨੇ ਵੀ ਉਸ ਰਸਤੇ ਤੋਂ ਦੀ ਜਾਂਦੇ, ਚਾਹੇ ਕੋਈ ਅਮੀਰ ਸੀ, ਚਾਹੇ ਕੋਈ ਗਰੀਬ ਸੀ, ਜਿੰਨੇ ਵੀ ਲੋਕ ਜਾਂਦੇ, ਸਾਰੇ ਜਣੇ ਸਿਰ ਹਿਲਾ ਕੇ ਤੇ ਉਹਨੂੰ ਸਲਾਮ ਕਹਿੰਦੇ ਸੀ, ਉਹਦਾ ਮਜ਼ਾਕ ਉਡਾਉਂਦੇ ਸੀ, ਉਹਨੂੰ ਤਾਨੇ ਮਾਰਦੇ ਸੀ ਤੇ ਕਹਿੰਦੇ ਕਿ ਇਹ ਕਹਿੰਦਾ ਸੀ ਕਿ ਮੈਂ ਹੈਕਲ ਨੂੰ ਤਿੰਨਾਂ ਦਿਨਾਂ ਵਿੱਚ ਢਾਹ ਕੇ ਤੇ ਬਣਾ ਦਿਆਂਗਾ, ਤੇ ਜੇ ਇਹ ਵਾਕਿਆ ਹੀ ਪਰਮੇਸ਼ਰ ਦਾ ਪੁੱਤਰ ਆ ਤੇ ਆਪਣੇ ਆਪ ਨੂੰ ਸਲੀਬ ਤੋਂ ਉਤਾਰ ਲਵੇ, ਤੇ ਫਿਰ ਅਸੀਂ ਇਹਦੇ ਉੱਤੇ ਕੀ ਕਰਾਂਗੇ? ਵਿਸ਼ਵਾਸ ਕਰਾਂਗੇ। ਵਚਨ ਦੇ ਵਿੱਚ ਲਿਖਿਆ, ਐਦਾਂ ਹੀ ਉਹ ਸਾਰੇ ਜਣੇ ਤਾਨੇ ਮਾਰ ਕੇ ਤੇ ਲੰਘਦੇ ਜਾਂਦੇ। ਹਾਲੇਲੂਇਆ। ਵੇਖੋ, ਅੱਜ ਵੀ ਭੈਣ ਭਰਾਓ, ਲੋਕ ਐਦਾਂ ਹੀ ਪ੍ਰਭੂ ਦੇ ਲੋਕਾਂ ਨੂੰ ਤਾਨੇ ਮਾਰਦੇ ਨੇ। ਹਾਲੇਲੂਇਆ। ਅੱਗੇ 41 ਵਚਨ ਚ ਲਿਖਿਆ, ਔਰ ਇਸੇ ਤਰ੍ਹਾਂ ਪ੍ਰਧਾਨ ਜਾਜਕਾਂ ਨੇ ਵੀ ਗ੍ਰੰਥੀਆਂ ਅਤੇ ਬਜ਼ੁਰਗਾਂ ਦੇ ਨਾਲ ਮਿਲ ਕੇ ਠੱਠਾ ਮਾਰਿਆ ਅਤੇ ਕਿਹਾ, ਉਸਨੇ ਹੋਰਨਾਂ ਨੂੰ ਬਚਾਇਆ ਹੈ, ਆਪਣੇ ਆਪ ਨੂੰ ਨਹੀਂ ਬਚਾ ਸਕਦਾ। ਹਾਲੇਲੂਇਆ। ਕਿਉਂਕਿ ਇਹਨੇ ਕਿਹਾ ਕਿ ਮੈਂ ਇਜ਼ਰਾਈਲ ਦਾ ਕੀ ਆਂ? ਪਾਤਸ਼ਾਹ। ਹੁਣ ਇਹ ਸਲੀਬ ਤੋਂ ਉਤਰ ਆਵੇ ਤੇ ਅਸੀਂ ਉਹਦੇ ਉੱਤੇ ਨਿਸ਼ਚਾ ਕਰਾਂਗੇ। ਵਚਨ ਦੇ ਵਿੱਚ ਲਿਖਿਆ, ਫਰੀਸੀਆਂ ਨੇ, ਸਦੂਕੀਆਂ ਨੇ ਤੇ ਗ੍ਰੰਥੀਆਂ ਨੇ, ਜਿੰਨੇ ਵੀ ਧਰਮ ਦੇ ਠੇਕੇਦਾਰ ਸੀ ਉਸ ਸਮੇਂ ਜਿਹੜੇ ਧਰਮ ਨੂੰ ਚਲਾ ਰਹੇ, ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਵੀ ਪ੍ਰਭੂ ਯਿਸੂ ਮਸੀਹ ਨੂੰ ਠੱਠਾ ਮਾਰਿਆ, ਮਜ਼ਾਕ ਦੇ ਵਿੱਚ ਉਡਾਇਆ। ਕਿਹਾ ਕਿ ਇਹਨੇ ਬਹੁਤ ਸਾਰੇ ਲੋਕਾਂ ਨੂੰ ਬਚਾਇਆ ਆ, ਕੀ ਇਹ ਆਪਣੇ ਆਪ ਨੂੰ ਨਹੀਂ ਬਚਾ ਸਕਦਾ? ਜੇ ਇਹਦੇ ਵਿੱਚ ਕੋਈ ਸ਼ਕਤੀ, ਉਹਨਾਂ ਨੇ ਕਿਹਾ, ਜੇ ਇਹਦੇ ਵਿੱਚ ਕੋਈ ਸ਼ਕਤੀ ਹੈ ਨਾ, ਜੇ ਇਹਦੇ ਵਿੱਚ ਕੋਈ ਪਾਵਰ ਆ, ਤੇ ਆਪਣੇ ਆਪ ਨੂੰ ਬਚਾ ਲਵੇ ਤੇ ਸਲੀਬ ਤੋਂ ਥੱਲੇ ਉਤਰ ਆਵੇ, ਕਿਉਂਕਿ ਇਹਨੇ ਕਿਹਾ ਹੈ ਕਿ ਮੈਂ ਰਾਜਾ ਆ, ਤੇ ਫਿਰ ਅਸੀਂ ਇਹਦੇ ਉੱਤੇ ਵਿਸ਼ਵਾਸ ਕਰਾਂਗੇ। ਹਾਲੇਲੂਇਆ। ਅੱਜ ਵੀ ਵੇਖੋ ਭੈਣ ਭਰਾਓ, ਕੁਝ ਇਹੋ ਜਿਹੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਵਾਕਿਆ ਹੀ ਇਹਨਾਂ ਨੂੰ ਆਹ ਚੀਜ਼ ਦਿਓ ਤੇ ਫੇਰ ਅਸੀਂ ਵਿਸ਼ਵਾਸ ਕਰਾਂਗੇ। ਅਸੀਂ ਮੁਰਦਾ ਲੈ ਕੇ ਆਉਨੇ ਆਂ ਤੇ ਫਿਰ ਇਹ ਉਹਨੂੰ ਉਠਾ ਕੇ ਦੱਸਣ ਤੇ ਫੇਰ ਅਸੀਂ ਵਿਸ਼ਵਾਸ ਕਰਾਂਗੇ। ਹਾਲੇਲੂਇਆ। ਅੱਜ ਵੀ ਕੀ ਅੱਜ ਦੁਨੀਆ ਉਦਾਂ ਦੀ ਨਹੀਂ ਹੈ? ਉਸ ਸਮੇਂ ਤੇ ਲੋਕਾਂ ਨੇ ਇਹ ਚੀਜ਼ਾਂ ਕੀਤੀਆਂ, ਕੀ ਅੱਜ ਲੋਕ ਇਦਾਂ ਨਹੀਂ ਕਰ ਰਹੇ? ਹਾਲੇਲੂਇਆ। ਪ੍ਰਭੂ ਨੇ ਕੀ ਕਿਹਾ ਹੈ ਕਿ ਮੈਂ ਕੱਲ੍ਹ, ਅੱਜ ਤੇ ਯੁੱਗ ਦੇ ਅੰਤ ਤੱਕ ਇੱਕੋ ਜਿਹਾ ਹੀ ਹਾਂ। ਤੇ ਵੇਖੋ ਭੈਣ ਭਰਾਓ, ਜਿੰਨੇ ਵੀ ਤੁਸੀਂ ਹੁਣ ਪ੍ਰਭੂ 'ਚ ਚੱਲ ਰਹੇ ਜੇ ਨਾ, ਉਸ ਸਮੇਂ ਵੀ ਇਹ ਗੱਲਾਂ ਹੋਈਆਂ, ਉਸ ਸਮੇਂ ਵੀ ਲੋਕਾਂ ਨੇ ਵੀ, ਉਹਨਾਂ ਧਰਮ ਦੇ ਠੇਕੇਦਾਰਾਂ ਨੇ ਵੀ, ਸਾਰੇ ਜਿੰਨੇ ਵੀ ਵਿੱਚ ਰਲੇ, ਸਾਰਿਆਂ ਨੇ ਇਹ ਮਜ਼ਾਕ ਉਡਾਇਆ। ਤੇ ਵੇਖੋ ਭੈਣ ਭਰਾਓ, ਪ੍ਰਭੂ ਨੇ ਕਿਹਾ ਕਿ ਜੇ ਇਹਨਾਂ ਨੇ ਹਰੇ ਰੁੱਖ ਨਾਲ ਇਦਾਂ ਕੀਤਾ ਆ ਤੇ ਸੁੱਕੇ ਨਾਲ ਕਿੱਦਾਂ ਨਾ ਕਰਨਗੇ? ਪ੍ਰਭੂ ਨੇ ਕਿਹਾ, ਜੇ ਇਹਨਾਂ ਨੇ ਮੇਰੇ ਨਾਲ ਕੀਤਾ ਆ ਤੇ ਤੁਹਾਡੇ ਨਾਲ ਵੱਧ ਕੇ ਕਿਉਂ ਨਾ ਕਰਨਗੇ? ਹਾਲੇਲੂਇਆ। ਵੇਖੋ 43 ਵਚਨ ਦੇ ਵਿੱਚ ਲਿਖਿਆ, ਉਹਨੇ ਪਰਮੇਸ਼ਰ ਉੱਤੇ ਭਰੋਸਾ ਰੱਖਿਆ ਆ, ਜੇ ਉਹ ਉਹਨੂੰ ਚਾਹੁੰਦਾ ਹੈ ਤਾਂ ਹੁਣ ਉਹਨੂੰ ਛੁਡਾਵੇ, ਕਿਉਂ ਜੋ ਉਹਨੇ ਆਖਿਆ ਕਿ ਮੈਂ ਪਰਮੇਸ਼ਰ ਦਾ ਪੁੱਤਰ ਹਾਂ। ਹਾਲੇਲੂਇਆ। ਉਹਨਾਂ ਨੇ ਧਰਮ ਦੇ ਠੇਕੇਦਾਰਾਂ ਨੇ ਕੀ ਕਿਹਾ ਕਿ ਇਹਨੇ ਪਰਮੇਸ਼ਰ ਦੇ ਉੱਤੇ ਭਰੋਸਾ ਰੱਖਿਆ ਤੇ ਵਾਕਿਆ ਹੀ ਇਹ ਪਰਮੇਸ਼ਰ ਦਾ ਪੁੱਤਰ ਆ, ਤੇ ਆਪਣੇ ਆਪ ਨੂੰ ਥੱਲੇ ਉਤਾਰ ਲਵੇ ਤੇ ਫਿਰ ਆਪਣੇ ਆਪ ਨੂੰ ਬਚਾਵੇ ਤੇ ਫਿਰ ਅਸੀਂ ਇਹਦੇ ਉੱਤੇ ਵਿਸ਼ਵਾਸ ਕਰਾਂਗੇ। ਵਚਨ ਦੇ ਵਿੱਚ ਲਿਖਿਆ, ਏਦਾਂ ਹੀ ਸਾਰਿਆਂ ਨੇ ਵਾਰੋ ਵਾਰੀ ਉਹਨੂੰ ਠੱਠੇ ਦੇ ਵਿੱਚ ਉਡਾਇਆ, ਸਾਰਿਆਂ ਨੇ ਉਹਦਾ ਅਪਮਾਨ ਕੀਤਾ। ਤੇ ਵੇਖੋ ਭੈਣ ਭਰਾਓ, ਅੱਜ ਲੋਕ ਨਹੀਂ ਅਪਮਾਨ ਕਰ ਰਹੇ? ਅੱਜ ਲੋਕ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਨਹੀਂ ਉਹਦੇ ਲੋਕਾਂ ਦਾ ਅਪਮਾਨ ਕਰ ਰਹੇ? ਕੀ ਉਹਦੇ ਨਹੀਂ ਦਾਸਾਂ ਦਾ ਅਪਮਾਨ ਕਰ ਰਹੇ?
ਅੱਜ ਵੀ ਵੇਖੋ ਭੈਣ ਭਰਾਓ ਕਰ ਰਹੇ ਆ। ਵੇਖੋ ਭੈਣ ਭਰਾਓ, ਪ੍ਰਭੂ ਸੱਚਾ ਆ, ਉਹਦੇ ਵਚਨ ਸੱਚੇ ਨੇ। ਹਾਲੇਲੂਇਆ। ਵੇਖੋ, ਜੇ ਬਚਾਉਣ ਦੀ ਗੱਲ ਕਰੀਏ ਤੇ ਪ੍ਰਭੂ ਨੇ ਜਦੋਂ ਪ੍ਰਭੂ ਨੂੰ ਫੜਨ ਆਏ ਸੀ ਤੇ ਵਚਨ ਦੇ ਵਿੱਚ ਲਿਖਿਆ, ਪਤਰਸ ਨੇ ਇੱਕ ਸਿਪਾਹੀ ਦੇ ਕੰਨ ਤੇ ਤਲਵਾਰ ਚਲਾ ਦਿੱਤੀ। ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕੰਨ ਫੜਿਆ ਤੇ ਨਾਲੇ ਹੀ ਫਿਰ ਜੋੜ ਦਿੱਤਾ। ਹਾਲੇਲੂਇਆ। ਪ੍ਰਭੂ ਨੇ ਪਤਰਸ ਨੂੰ ਕਿਹਾ, ਪਤਰਸ, ਕੀ ਜੇ ਮੈਂ ਚਾਹਾਂ ਤੇ ਸਵਰਗ ਦੂਤਾਂ ਦੀਆਂ 12 ਪਲਟਨਾਂ ਇੱਥੇ ਹਾਜ਼ਰ ਕਰ ਦੇਵਾਂ? ਹਾਲੇਲੂਇਆ। ਪ੍ਰਭੂ ਨੇ ਕਿਹਾ, ਨਹੀਂ, ਪਰ ਜਿਹੜੀਆਂ ਲਿਖਤਾਂ ਮੇਰੇ ਬਾਰੇ ਲਿਖੀਆਂ ਆ, ਜ਼ਰੂਰੀ ਆ ਕਿ ਇੱਕ ਇੱਕ ਲਿਖਤ ਇਦਾਂ ਹੀ ਪੂਰੀ ਹੋਵੇ। ਤੇ ਵੇਖੋ ਭੈਣ ਭਰਾਓ, ਉਹ ਲਿਖਤਾਂ ਹੀ, ਉਹ ਚੀਜ਼ਾਂ ਹੋਣੀਆਂ ਹੀ ਹੋਣੀਆਂ ਸੀ। ਹਾਲੇਲੂਇਆ। ਤੇ ਅੱਜ ਵੀ ਵੇਖੋ ਭੈਣ ਭਰਾਓ, ਲਿਖਤਾਂ ਆ, ਉਹ ਪੂਰੀਆਂ ਹੋਣੀਆਂ ਹੀ ਹੋਣੀਆਂ, ਤੇ ਖੁਦਾ ਨੇ ਇਹਨਾਂ ਲੋਕਾਂ ਦੇ ਵਿੱਚੋਂ ਹੀ ਹੋ ਕੇ ਪੂਰੀਆਂ ਕਰਵਾਉਣੀਆਂ ਹੈ। ਹਾਲੇਲੂਇਆ। ਤਾਂ ਹੀ ਵੇਖੋ ਪ੍ਰਭੂ ਨੇ ਕਿਹਾ ਕਿ ਪਰ ਤੁਸੀਂ ਡਰੋ ਨਾ, ਤੁਹਾਡੇ ਸਿਰ ਦੇ ਵਾਲ ਵੀ ਗਿਣੇ ਹੋਏ ਹਨ, ਕੋਈ ਵੀ ਚੀਜ਼ ਤੁਹਾਡਾ ਨੁਕਸਾਨ ਨਹੀਂ ਕਰ ਸਕਦੀ। ਤੇ ਵੇਖੋ ਭੈਣ ਭਰਾਓ, ਜੇ ਪ੍ਰਭੂ ਨਾਲ ਆ ਤੇ ਫਿਰ ਡਰਨ ਦੀ ਲੋੜ ਨਹੀਂ ਹੈ। ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।